ਸਵਾਗਤ ਹੈ ਜੀ ਅੱਜ ਦੀ ਨਵੀਂ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਕਈ ਸੰਦ sale ਵਾਸਤੇ ਲੈ ਕੇ ਆਏ ਆ। ਪਹਿਲਾਂ ਜੀ ਸਵਰਾਜ ਅੱਠ ਸੌ ਪਚਵੰਜਾ ਉੱਨੀ ਸੌ ਸਤਾਨਵੇਂ ਮਾਡਲ, ਮਾਲਕਾਂ ਦਾ ਘਰੇ ਰੱਖਿਆ ਹੋਇਆ, ਪੰਦਰਾਂ ਸਾਲ ਹੋ ਗਏ ਜੀ, ਆਪਦੇ ਨਾਮ ਕਰਾਇਆ ਹੋਇਆ ਟਰੈਕਟਰ ਆ। ਰੇਟ ਇੱਕ ਲੱਖ ਨੱਬੇ ਹਜ਼ਾਰ ਰੁਪਈਆ। ਇੰਜਨ ਗੇਅਰ ਦਾ ਸਾਰਾ ਕੰਮ ਹੋਇਆ ਵਾ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ, ਕੋਠੇ ਅਮਨਗੜ੍ਹ। ਪਚਾਨਵੇਂ ਤਿੰਨ ਸੌ ਸੱਤ ਤੇਈ ਤਿੰਨ ਸੌ ਬਾਹਠ 'ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ 'ਤੇ ਲੈ ਸਕਦੇ ਹੋ ਜੀ। ਇੰਜਨ ਗੇਅਰ, ਲਿਫਟ ਪੰਪ ਦਾ ਸਾਰਾ ਕੰਮ ਹੋਇਆ ਵਾ, ਛੇ ਚਰੀ ਕਰਾਇਆ, ਡਬਲ ਕਲੱਚ ਆ, ਰੇਟ ਇੱਕ ਨੱਬੇ ਆ ਜੀ। ਅੱਗੇ ਗੱਲ ਕਰਦੇ ਹਾਂ ਜੀ, ਚੌਦਾਂ ਤਵੀਆਂ ਨਵੇਂ ਤਵਿਆਂ ਦੇ ਵਿੱਚ, ਨਵਾਂ ਟਾਇਰ ਹਿੱਸਾ, ਨਵੇਂ ਟਾਇਰ ਆ ਜੀ। ਰੇਟ ਅਠੱਤੀ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਹੋ ਜੂਗਾ। ਪਿੰਡ ਮੱਲਣ, ਫੋਨ ਨੰਬਰ ਆ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ 'ਤੇ ਫੋਨ ਕਰਕੇ ਤੁਸੀਂ ਤਵੀਆਂ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ 'ਤੇ ਲੈ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਜੌਂਡੀਅਰ ਬਵੰਜਾ ਦਸ ਟਰੈਕਟਰ ਆ ਜੀ। ਇੱਕੋ ਘਰੇ ਵੀਰ ਦੇ ਸਾਰੇ ਸੰਦ ਵਿਕਾਊ ਆ, ਵੀਡੀਓ ਨੂੰ ਦੇਖ ਲਿਓ ਭਰਾਵੋ। ਏਰੀਆ ਭਗਤਾ ਭਾਈਕਾ ਦੇ ਵਿੱਚ, ਨੰਬਰ ਵੀਰਾਂ ਦਾ ਪਚਾਨਵੇਂ ਜ਼ੀਰੋ ਚੌਦਾਂ ਪਚਾਸੀ ਤਿੰਨ ਸੌ ਇੱਕ। ਵੀਰਾਂ ਕੋਲੇ ਤੂੜੀ ਵਾਲਾ ਰੀਪਰ ਵੀ ਵਿਕਾਊ ਆ ਜੀ, ਜੌਂਡੀਅਰ ਟਰੈਕਟਰ ਵੀ ਵਿਕਾਊ ਆ ਤੇ ਗਿਆਰਾਂ ਛੇ ਦੀ ਟਰਾਲੀ ਦੇਖ ਸਕਦੇ ਹੋ ਤੁਸੀਂ, ਲਿਫਟ ਵਾਲੀ ਟਰਾਲੀ ਆ, ਇਹ ਵੀ ਵਿਕਾਊ ਆ ਭਰਾਵੋ। ਕੰਪਿਊਟਰ ਕਰਾਹਾ ਵੀ ਵਿਕਾਊ ਆ। ਇੱਕੋ ਘਰੇ ਇਹ ਤੁਹਾਨੂੰ ਸਾਰੇ ਸੰਦ ਮਿਲ ਜਾਣਗੇ। ਇੱਕ ਵੀਰਾਂ ਕੋਲੇ ਮਰੂਤੀ ਕਾਰ ਵਿਕਾਊ ਆ ਜੀ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ ਭਰਾਵੋ, ਤਾਂ ਜੋ ਤੁਹਾਨੂੰ ਸਾਰੇ ਸੰਦਾਂ ਬਾਰੇ ਜਾਣਕਾਰੀ ਮਿਲ ਸਕੇ। ਤੁਸੀਂ ਵੀ ਸਾਡੇ ਪੇਜ 'ਤੇ ਐਡ ਕਰਵਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਸਾਰੇ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਜੇ। ਇੱਕ ਵੀਰਾਂ ਕੋਲੇ ਜੀਪ ਵਿਕਾਊ ਆ ਜੀ, ਮੋਡੀਫਾਈ ਕੀਤੀ ਹੋਈ, ਛੋਟੀ ਬਾਡੀ ਦੀ ਇਹ ਜੀਪ ਆ। ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਸੋਹਣੀ, ਚੰਗੇ ਟਾਇਰਾਂ ਦੇ ਵਿੱਚ, ਇੰਜਨ ਗੇਅਰ ਦੀ ਵਧੀਆ ਚੰਗੀ ਜੀਪ ਆ ਜੀ। ਦੇਖ ਸਕਦੇ ਹੋ ਭਰਾਵੋ, ਇੱਕੋ ਘਰੇ ਇਹ ਸਾਰੇ ਸੰਦ ਵਿਕਾਊ ਆ ਜਿੰਨੇ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਮਰੂਤੀ ਕਾਰ ਹੋ ਗਈ, ਜੀਪ ਹੋ ਗਈ, ਟਰੈਕਟਰ, ਟਰਾਲੀ। ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ ਤਾਂ ਤੁਸੀਂ ਫੋਨ ਕਰਕੇ ਇਸ ਨੰਬਰ 'ਤੇ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਵੀਰਾਂ ਕੋਲੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ ਭਰਾਵੋ। ਇੱਕ ਵੀਰਾਂ ਕੋਲੇ ਸੁਹਾਗਾ ਜੀ, ਲੱਕੜ ਦਾ ਬਹੁਤ ਵਧੀਆ ਟਾਇਰ ਹਿੱਸਾ ਲੱਗਿਆ ਤੇ ਉਂਗਲਾਂ ਲੱਗੀਆਂ ਹੋਈਆਂ ਸੁਹਾਗਾ ਜੀ। ਦੇਖ ਸਕਦੇ ਹੋ ਭਰਾਵੋ, ਸਾਰੇ ਸੰਦ ਵਿਕਾਊ ਆ ਇਹ। ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ ਤਾਂ ਇੱਕੋ ਘਰੇ ਤੁਹਾਨੂੰ ਮਿਲ ਜਾਣਗੇ। ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਇੱਕ ਮਾਡਲ ਟਰੈਕਟਰ ਆ, ਬਹੁਤ ਹੀ ਸੋਹਣਾ ਤੇ ਚੰਗਾ ਟਰੈਕਟਰ ਹੈ ਇਹ ਵੀ ਵੀਰਾਂ ਦਾ। ਕੰਡੀਸ਼ਨ ਦੇਖ ਸਕਦੇ ਹੋ ਭਰਾਵੋ।
ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ ਆਪਣੇ ਸ਼ੇਅਰ ਕਰ ਦਿਆ ਕਰੋ। ਪਚਾਨਵੇਂ ਜ਼ੀਰੋ ਚੌਦਾਂ ਪਚਾਸੀ ਤਿੰਨ ਸੌ ਇੱਕ 'ਤੇ ਫੋਨ ਕਰਕੇ ਤੁਸੀਂ ਇਹ ਸਾਰੇ ਸੰਦ ਖਰੀਦ ਸਕਦੇ ਹੋ, ਇੱਕੋ ਘਰੇ, ਏਰੀਆ ਭਗਤਾ ਜੀ। ਅੱਗੇ ਗੱਲ ਕਰਦੇ ਹਾਂ ਜੀ, ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਵਿਕਾਊ ਆ, ਪਚਾਨਵੇਂ ਮਾਡਲ ਆ, ਰੇਟ ਆ ਜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ, ਮਾਣ ਤਾਣ ਕੀਤਾ ਜਾਊਗਾ। ਇੰਜਨ ਗੇਅਰ ਦਾ ਬਹੁਤ ਹੀ ਵਧੀਆ ਚੰਗਾ ਟਰੈਕਟਰ, ਤੁਸੀਂ ਦੋ ਦਿਨ ਵਾਹ ਕੇ ਦੇਖ ਸਕਦੇ ਹੋ। ਏਰੀਆ ਡੱਬਵਾਲੀ ਦੇ ਵਿੱਚ। ਸੱਤਰ ਪੰਜ ਪੈਂਹਠ ਚੌਂਹਠ ਅੱਠ ਚੁਰਾਸੀ 'ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਏਰੀਆ ਡੱਬਵਾਲੀ। ਅੱਗੇ ਗੱਲ ਕਰਦੇ ਹਾਂ ਜੀ, ਸੋਲਾਂ ਫੁੱਟੀ ਟਰਾਲੀ ਆ, ਕੰਡੀਸ਼ਨ ਦੇਖ ਸਕਦੇ ਹੋ, ਫੁੱਲ ਹੈਵੀ ਵਜਨ ਦੇ ਵਿੱਚ ਆ, ਤੀਹ ਬੱਤੀ ਕੁਇੰਟਲ ਵਜਨ ਆ ਇਹਦਾ। ਰੇਟ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਅੰਮ੍ਰਿਤਸਰ ਏਰੀਏ ਦੇ ਵਿੱਚ। ਫੋਨ ਨੰਬਰ ਆ ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਤਿਰਾਸੀ 'ਤੇ ਫੋਨ ਕਰਕੇ ਤੁਸੀਂ ਇਹ ਟਰਾਲੀ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ ਜੀ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਰੇਟ ਦੇਖ ਕੇ ਨਾ ਭੱਜਿਆ ਕਰੋ ਜੀ। ਅੱਗੇ ਜੀ ਚੌਂਤੀ ਕਿੱਲੇ ਜ਼ਮੀਨ ਵਿਕਾਊ ਆ, ਪੰਜ ਮੋਟਰਾਂ, ਨਹਿਰ ਦਾ ਪਾਣੀ, ਏਰੀਆ ਭਦੌੜ barnala. ਚਾਲੀ ਲੱਖ ਰੁਪਏ ਕਿੱਲੇ ਦੀ ਡਿਮਾਂਡ ਹੈ ਜੀ, ਪਾਈਪਲਾਈਨ ਵਾਹਣ ਦੇ ਵਿੱਚ ਪਈ ਹੋਈ ਆ। ਫੋਨ ਨੰਬਰ ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ 'ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, sonalika ਸੱਤ ਸੌ ਪੰਜਾਹ ਟਰੈਕਟਰ ਚਾਰ ਸਿਲੰਡਰ ਦੇ ਵਿੱਚ, double clutch, Punjab number, double distributor ਲੱਗਿਆ ਹੋਇਆ ਦੇਖ ਸਕਦੇ ਹੋ ਜੀ। ਬਹੁਤ ਹੀ ਚੰਗਾ ਟਰੈਕਟਰ ਤੇ ਸੋਹਣਾ ਟਰੈਕਟਰ, ਰੀਜਨਲ ਟਰੈਕਟਰ ਆ ਭਰਾਵੋ, ਸ਼ੋਅ ਲਾ ਕੇ ਰੱਖੀ ਹੋਈ ਸੀ। ਮਾਡਲ ਪੰਜ, ਰੇਟ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ, ਮਾਣ ਤਾਣ ਥੋੜ੍ਹਾ ਬਹੁਤ ਕੀਤਾ ਜਾਊਗਾ ਜੀ। ਪੰਜਾਬ ਨੰਬਰ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ 'ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ। ਆਪਣੇ ਪੇਜ ਨੂੰ ਫੋਲੋ ਕਰ ਲਿਆ ਕਰੋ ਭਰਾਵੋ। ਸਾਰੇ ਵੀਰਾਂ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਤੁਹਾਡੇ ਵਾਸਤੇ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ ਸ਼ੇਅਰ ਕਰੋ। ਧੰਨਵਾਦ ਜੀ।